ਗੁਰਪ੍ਰੀਤ ਸਿੰਘ ਧਰਮਸੋਤ ਜਿੰਦਾਬਾਦ! ਗੁਰਪ੍ਰੀਤ ਸਿੰਘ ਧਰਮਸੋਤ ਜਿੰਦਾਬਾਦ! ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ! ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ!
ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ! ਭਾਰਤ ਮਾਤਾ ਕੀ ਜੈ!
ਮੈਂ ਥੱਲੋਂ ਮਾਰਦਾ।
ਵੰਦੇ ਮਾਤਰਮ, ਵੰਦੇ ਮਾਤਰਮ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਜਨ ਗਣ ਮਨ ਅਧਿਨਾਇਕ ਜੈ ਭਾਰਤ ਭਾਗ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵਿੜ ਉਤਕਲ ਬੰਗ, ਵਿੰਧ ਹਿਮਾਚਲ ਜਮੁਨਾ ਗੰਗਾ, ਊਛਲ ਜਲਧਿ ਤਰੰਗਾ, ਤਬ ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ, ਵੰਦੇ ਮਾਤਰਮ! ਭਾਰਤ ਮਾਤਾ ਕੀ ਜੈ! ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ! ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਜੈ ਹਿੰਦ!
ਸਰਦਾਰ ਸਾਧੂ ਸਿੰਘ ਧਰਮਸੋਤ।
ਮੈਂ ਖੋਲ।
ਅੱਜ ਛੱਬੀ ਜਨਵਰੀ ਦੇ ਮੌਕੇ ਤੇ ਆਪਾਂ ਕੋਠੀ 'ਚ ਖੜੇ ਹਾਂ, ਕੀ ਕਹਿਣਾ ਚਾਹੁੰਦੇ ਹੋ ਗਣਤੰਤਰ ਦਿਵਸ?
ਸਭ ਤੋਂ ਪਹਿਲਾਂ ਮੈਂ ਗਣਤੰਤਰ ਦਿਵਸ ਦੇ ਮੌਕੇ ਤੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਨਾਭਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਰੱਬ ਅੱਗੇ ਅਰਦਾਸ ਕਰਦਾ ਹਾਂ ਕਿ ਇਹ ਸੱਚੇ ਪਾਤਸ਼ਾਹ ਸਾਰੇ ਦੇਸ਼ ਵਾਸੀਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਇਹਨਾਂ ਨੂੰ ਤਰੱਕੀ ਬਖਸ਼ੇ, ਤੇ ਨਾਲ ਹੀ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਸਾਨੂੰ ਸਾਰਿਆਂ ਨੂੰ ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ ਹੈ ਤਾਂ ਜੋ ਸਾਡਾ ਦੇਸ਼ ਦ- ਦੁਨੀਆ ਦੇ ਇੱਕ ਨੰਬਰ ਦੇਸ਼ ਬਣ ਸਕੇ। ਧੰਨਵਾਦ।
ਸਾਹਿਬ, ਅੱਜ ਛੱਬੀ ਜਨਵਰੀ ਮਨਾਈ ਜਾ ਰਹੀ ਹੈ ਕੋਠੀ ਦੇ ਵਿੱਚ, ਨਾਭਾ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਗੱਲ ਹੈ ਵੀ ਅੱਜ ਗਣਤੰਤਰ ਦਿਵਸ ਅਸੀਂ ਛਿਹੱਤਰਵਾਂ ਜਿਹੜਾ ਨਾਭੇ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਕੋਠੀ ਵਿੱਚ ਹਰ ਸਾਲ ਦੀ ਤਰ੍ਹਾਂ ਮਨਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਨਾਲ ਇਹ ਵੀ ਆਸ ਕਰਦਾ ਕਿ ਡਾਕਟਰ ਵੀਰ ਬੀ ਆਰ ਅੰਬੇਦਕਰ ਜੀ ਨੇ ਜੋ ਇਹ ਸੰਵਿਧਾਨ ਇੰਨੀ ਮਿਹਨਤ ਦੇ ਨਾਲ ਤਿਆਰ ਕੀਤਾ, ਉਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਲਾਗੂ ਕੀਤਾ ਗਿਆ। ਉਹਦੇ ਵਿੱਚ ਅੱਜ ਜੋ ਅਸੀਂ ਜ਼ਿੰਦਗੀ ਦੇ ਆਨੰਦ ਮਾਣ ਰਹੇ ਹਾਂ, ਹਿੰਦੁਸਤਾਨ ਸਾਰਾ ਆਨੰਦ ਮਾਣ ਰਿਹਾ, ਤਾਂ ਉਹ ਸਾਰਾ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਦੇਣ ਹੈ ਕਿ ਉਹਨਾਂ ਨੇ ਇੰਨਾ ਸ਼ਾਨਦਾਰ, ਇੰਨਾ ਵਧੀਆ ਮਿਹਨਤ ਦੇ ਨਾਲ ਜਿਹੜਾ ਸੰਵਿਧਾਨ ਨੂੰ ਤਿਆਰ ਕੀਤਾ, ਜੋ ਕਿ ਛੱਬੀ ਜਨਵਰੀ ਨੂੰ ਉਹ ਉੱਨੀ ਸੌ ਪੰਜਾਹ ਨੂੰ ਲਾਗੂ ਹੈ, ਜਿਹਦੇ ਵਿੱਚ ਸਾਨੂੰ ਸਾਡਾ ਮੌਲਿਕ ਅਧਿਕਾਰ ਮਿਲਿਆ ਸਮਾਨਤਾ ਦਾ। ਧਰਮ ਨਿਰਪੱਖ ਸਾਡਾ ਦੇਸ਼ ਆ, ਚਾਹੇ ਕੋਈ ਵੀ ਧਰਮਾਂ ਦੇ ਸਾਡੇ ਇੱਥੇ ਭਰਾ ਰਹਿੰਦੇ ਹੋਣ, ਕੋਈ ਵੀ ਮਜ਼੍ਹਬ ਦਾ ਆਪਣੀ ਪੂਰੀ ਆਜ਼ਾਦੀ ਨਾਲ ਜਿਸ ਵੀ ਤਰੀਕੇ ਨਾਲ ਕੋਈ ਮਨਾਉਣਾ ਚਾਹੁੰਦਾ ਉਸ ਤਰੀਕੇ ਨਾਲ ਮਨਾ ਸਕਦਾ। ਜਿਹੜਾ ਵੀ ਇੱਥੇ ਦਾ ਵੋਟਰ ਆ, ਜਿਹੜਾ ਇੱਥੇ ਦਾ ਵਸਨੀਕ ਆ ਹਿੰਦੁਸਤਾਨ ਦਾ, ਉਹ ਆਪਣੀ ਕਿਤੇ ਵੀ ਜੋ ਵੀ ਆਪਣੀ ਗੱਲ ਰੱਖਣੀ ਚਾਹੁੰਦਾ ਹੋਵੇ ਉਹ ਆਜ਼ਾਦੀ ਨਾਲ ਰੱਖ ਸਕਦਾ। ਚਾਹੇ ਕੋਈ ਗਰੀਬ ਗੁਰਬੇ ਨੇ, ਚਾਹੇ ਕੋਈ ਅਮੀਰ ਆ, ਸਾਰਿਆਂ ਵਾਸਤੇ ਜਿਹੜਾ ਇਹ ਸੰਵਿਧਾਨ ਆ, ਕਾਨੂੰਨ ਆ, ਉਹ ਸਭ ਦੇ ਬਾਅਦ ਬਰਾਬਰ ਆ। ਜੋ ਇੱਕ ਆਮ ਬੰਦੇ ਨੂੰ ਜਿਹੜੀ ਕੋਈ ਉਹਦੀ ਗਲਤੀ ਕਰਨ 'ਤੇ ਉਹਨੂੰ ਸਜ਼ਾ ਜਾਂ ਉਹਨੂੰ ਰਿਲੀਫ ਮਿਲਦਾ, ਉਹੀ ਇੱਕ ਵੱਡੇ ਨੂੰ, ਚਾਹੇ ਉਹ ਕੋਈ ਵੀ ਰੁਤਬੇ 'ਤੇ ਹੋਵੇ, ਹਰ ਇੱਕ ਨੂੰ ਇਹਦੇ ਬਰਾਬਰ ਰੱਖਿਆ ਗਿਆ। ਇਹ ਸੰਵਿਧਾਨ ਬਹੁਤ ਹੀ ਸ਼ਾਨਦਾਰ, ਸਾਰੀ ਦੁਨੀਆ ਦੇ ਵਿੱਚੋਂ ਜਿਹੜਾ ਹਿੰਦੁਸਤਾਨ ਦਾ ਸੰਵਿਧਾਨ ਵਧੀਆ, ਅਤੇ ਮੈਂ ਆਸ ਕਰਦਾ ਕਿ ਸਾਰੇ ਆਪਾਂ ਰਲ ਮਿਲ ਕੇ ਸੰਵਿਧਾਨ ਦੀ ਪਾਲਣਾ ਕਰਾਂਗੇ ਅਤੇ ਦੁਬਾਰੇ ਫਿਰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਸਾਰਿਆਂ ਨੂੰ। Thank.
Singla ਜੀ, ਕੀ ਕਹਿਣਾ ਚਾਹੁੰਦੇ ਹੋ ਛੱਬੀ ਜਨਵਰੀ ਦੇ ਮੌਕੇ ਤੇ ਗਣਤੰਤਰ ਦਿਵਸ ਮਨਾਇਆ ਜਾ ਰਿਹਾ?
ਅੱਜ ਛਿਹੱਤਰਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਕੋਠੀ ਦੇ ਵਿੱਚ, ਤੇ ਮੁੱਖ ਤੌਰ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਰਵੰਸ ਖਨੌੜਾ ਸਾਹਿਬ ਆਏ ਤੇ ਸਾਧੂ ਸਿੰਘ ਜੀ ਦੇ ਬੇਟੇ ਗੁਰਪ੍ਰੀਤ ਸਿੰਘ ਧਰਮਸੋਤ ਜੀ, ਜਿਨ੍ਹਾਂ ਦੀ ਰਹਿਨਮਾਈ 'ਚ ਸਾਡੇ ਦੋਹੇ ਬਲਾਕਾਂ ਦੇ ਪ੍ਰਧਾਨ, ਜਿਸ ਤਰ੍ਹਾਂ ਕਿ ਮੈਂ ਸ਼ਹਿਰੀ ਪ੍ਰਧਾਨ, ਦਿਹਾਤੀ ਦੇ ਪ੍ਰਧਾਨ ਬਲਵਿੰਦਰ ਬਿੱਟੂ ਜੀ, ਸਾਡੀ ਅਗਵਾਈ ਦੇ ਵਿੱਚ ਇਹ ਜੋ ਗਣਤੰਤਰ ਦਿਵਸ ਸਾਧੂ ਸਿੰਘ ਜੀ ਦੀ ਕੋਠੀ ਮਨਾਇਆ ਗਿਆ। ਸਾਰੇ ਭਾਰਤ ਵਾਸੀਆਂ ਨੂੰ ਅਸੀਂ ਇਸ ਗਣਤੰਤਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਪੰਜਾਬੀਆਂ ਨੂੰ ਔਰ ਖਾਸ ਤੌਰ ਤੇ ਨਾਭਾ ਨਿਵਾਸੀਆਂ ਨੂੰ। ਤੇ ਜਿਸ ਤਰ੍ਹਾਂ ਸਾਡੇ ਨਾਭੇ ਦੀ ਕਾਂਗਰਸ ਦੀ ਟੀਮ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਕੋਠੀ ਇੱਥੇ ਸਾਰਿਆਂ ਨੇ ਪਹੁੰਚ ਕੇ ਇਹ ਗਣਤੰਤਰ ਦਿਵਸ ਮਨਾਇਆ, ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ।
ਸਿੰਗਲਾ ਸਾਹਿਬ, ਇੱਕ ਗੱਲ ਤੁਸੀਂ ਕਹਿ ਰਹੇ ਸੀ ਵੀ ਲੋਕਾਂ 'ਚ ਅਫਵਾਹ ਵੀ ਹੈ, ਗੱਲ ਵੀ ਹੈ ਵੀ ਕਾਂਗਰਸ ਖਤਮ ਹੁੰਦੀ ਜਾ ਰਹੀ ਹੈ, ਪਰ ਇੱਥੇ ਭੀੜ ਦੇਖ ਕੇ ਲੱਗਦਾ ਤਾਂ ਹੈ ਨਹੀਂ।
ਦੇਖੋ, ਮੈਂ ਉਹੀ ਕਹਿਣਾ ਚਾਹੁੰਦਾ ਆਪਣੇ ਭਾਈਆਂ ਨੂੰ ਜਿਨ੍ਹਾਂ ਨੇ ਕੋਈ ਇਹ ਪ੍ਰਚਾਰ ਕੀਤਾ ਕਿ ਕਾਂਗਰਸ ਨਾਭੇ ਦੇ ਵਿੱਚ ਖਤਮ ਹੁੰਦੀ ਜਾਂਦੀ ਆ, ਤੇ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਅੱਜ ਜੋ ਕਾਂਗਰਸ ਦੀ ਅੱਜ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਕੋਠੀ ਆ ਕੇ ਅੱਜ ਦੇਖਿਆ ਜਾਵੇ ਕਿ ਕਾਂਗਰਸ ਖਤਮ ਹੋ ਰਹੀ ਹੈ ਜਾਂ ਕਾਂਗਰਸ ਤਿੱਗਣੀ ਚੌਗਣੀ ਹੋ ਕੇ ਨਾਭੇ ਦੇ ਵਿੱਚ ਵਿਚਰ ਰਹੀ ਹੈ।
ਠੀਕ ਹੈ।
ਇਹ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਆ ਕੇ ਦੇਖਣ। ਸਾਡੀ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਨੇ, ਸਾਡੇ ਨਾਭੇ ਦੇ ਸਾਡੇ ਪਿੰਡਾਂ ਤੋਂ ਸਰਪੰਚ ਸਾਹਿਬਾਨ ਔਰ ਨਾਭੇ ਦੇ ਜੋ ਆਪਣੇ ਜਿੰਨੇ ਵੀ ਵਰਕਰ ਸਾਹਿਬਾਨ ਨੇ, ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਟੀਮ ਹੈ, ਅਸੀਂ ਡਟ ਕੇ ਖੜ੍ਹੇ ਹਾਂ। ਇੱਥੋਂ ਪਤਾ ਲੱਗਦਾ ਕਿ ਨਾਭੇ ਦੀ ਕਾਂਗਰਸ ਚੌਗੁਣੀ ਹੋ ਚੁੱਕੀ ਆ।